ਦੁਕਾਨ ਦਾ ਟੂਰ ਵੀ ਦੇ ਦਈਏ। ਵੈਸੇ ਤੁਸੀਂ ਦੁਕਾਨ ਤੇ ਆਪਣੀ ਦੇਖੀ ਹੋਈ ਏ ਸਾਰੀ। ਇੱਥੇ ਬਹਿਣਾ ਤੇ ਸਾਰਿਆਂ ਦਾ ਕੰਮ ਸੌਖਾ ਈ ਆ, ਪਰ ਪਿੱਛੇ ਕੀ ਕੀ ਹੁੰਦਾ ਉਹ ਤੁਹਾਨੂੰ ਅੱਜ ਦਿਖਾਵਾਂਗੇ, ਠੀਕ ਏ ਜੀ। ਚੱਲਦੇ ਚੱਲਦੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਓ ਜੀ ਲਓ, ਆ ਗਿਆ ਤੁਹਾਡੇ ਯਾਰ ਦਾ ਟਰੱਕ ਮਾਲ ਲੈ ਕੇ, ਉਹ ਆ ਗਿਆ ਜੀ। ਬਾਬੇ ਨਾਲ punjabi, ਮੈਂ ਪੁੱਛਦਾ ਬਾਬੇ ਨਾਲ, punjabi. ਸਾਡੇ ਇੱਥੇ ਮੁਹੱਲੇ 'ਚ ਅੱਗ ਲੱਗ ਗਈ ਸੀ ਇਹ ਘਰ ਨੂੰ। ਦੇਖ ਰਹੇ ਹੋਣੇ ਕਿੱਦਾਂ ਇੱਕਦਮ ਉੱਤੇ ਤੱਕ ਸੜਿਆ ਪਿਆ ਵਾ। ਸਤਿ ਸ਼੍ਰੀ ਅਕਾਲ ਜੀ, welcome back ਜੀ ਤੁਹਾਡਾ ਸਾਰਿਆਂ ਦਾ ਆਪਣਾ ਚੈਨਲ ਜੀ ਨਾ ਜੀ urban pendu vlogs, ਠੀਕ ਹੈ। ਅੱਜ ਦਾ ਪ੍ਰੋਗਰਾਮ ਸ਼ੁਰੂ ਹੋ ਜਾ ਜੀ 6:30 ਵਜੇ, ਜੁਲਾਈ 2 ਤਰੀਕ। ਜਿੱਦਾਂ ਤੁਸੀਂ ਦੇਖ ਰਹੇ ਹੋ, ਵੈਸੇ ਤੇ ਮੈਂ ਆਇਆ ਹੋਇਆ, 6 ਵਜੇ ਦੁਕਾਨ ਖੋਲ੍ਹੀ ਹੈ, ਘਰੋਂ ਮੈਂ 5:30, ਹਾਂ, 5:30 ਤੁਰ ਗਿਆ ਸੀਗਾ। ਸੋ ਅੱਜ ਦਾ ਸਾਡਾ ਪ੍ਰੋਗਰਾਮ ਇਹ ਆ, ਅੱਜ ਮੈਂ ਕਿਹਾ ਤੁਹਾਨੂੰ ਇੱਕ ਛੋਟਾ ਜਿਹਾ ਦੁਕਾਨ ਦਾ ਟੂਰ ਵੀ ਦੇ ਦਈਏ। ਵੈਸੇ ਤੁਸੀਂ ਦੁਕਾਨ ਤੇ ਆਪਣੀ ਦੇਖੀ ਹੋਈ ਹੈ ਸਾਰੀ, ਐਡਾ ਕੋਈ ਖਾਸ ਤੇ ਨਹੀਂ ਆ, ਜਿਹੜਾ ਨਾਰਮਲ ਹੁੰਦਾ ਦੁਕਾਨ 'ਚ ਉਹੀ ਸੇਮ ਆ। ਪਰ ਅੱਜ ਤੁਹਾਨੂੰ ਦਿਖਾਉਂਦੇ ਆ, ਅੱਜ ਆਪਣੀ ਆਣੀ ਆ ਡਿਲੀਵਰੀ। ਮੇਰੇ ਖਿਆਲ ਉਹ ਬੰਦੇ ਨੇ ਆਣਾ ਵਾ ਅਰਾਊਂਡ 7:30 ਵਜੇ ਨਾਲ ਡਿਲੀਵਰ ਕਰੂਗਾ ਟਰੱਕ ਵਾਲਾ। ਕੱਲ੍ਹ ਮੈਂ ਆਰਡਰ ਕਰਤਾ ਸੀ ਨਾ, ਆਨਲਾਈਨ ਹੀ ਸਾਰਾ ਕੁਝ। ਕੱਲ੍ਹ ਮੈਂ ਆਰਡਰ ਕਰਤਾ ਸੀ ਤੇ ਅੱਜ ਉਹਨੇ ਡਿਲੀਵਰ ਕਰਨਾ ਵਾ। ਸਾਡੇ ਵੀਕ 'ਚ ਮਤਲਬ ਦੋ ਵਾਰੀ ਡਿਲੀਵਰੀ ਹੁੰਦੀ ਆ। ਮੰਡੇ ਆਰਡਰ ਕਰਕੇ ਟਿਊਸਡੇ ਡਿਲੀਵਰੀ ਹੁੰਦੀ ਆ ਤੇ ਥਰਸਡੇ ਆਰਡਰ ਕਰਕੇ ਫਰਾਈਡੇ ਡਿਲੀਵਰੀ ਹੁੰਦੀ ਆ। ਪਰ ਫਰਾਈਡੇ ਵਾਲੀ ਡਿਲੀਵਰੀ ਛੋਟੀ ਹੁੰਦੀ ਆ, ਮੰਡੇ ਵਾਲੀ ਮੇਨ ਹੁੰਦੀ ਵੱਡੀ। ਜਿੱਦਾਂ ਤੁਸੀਂ ਦੇਖ ਰਹੇ ਹੋ ਵੀ ਇੱਥੇ ਆਪਣੇ ਸਾਰੇ ਰੈਕ ਸ਼ੈਕ ਜੇ ਮੁੱਕੇ ਪਏ ਨੇ ਉੱਤੇ, ਤੇ ਚਲੋ ਫਿਰ ਵੀ ਠੀਕ ਠਾਕ ਆ। ਇੱਧਰ ਵੀ ਜਿੱਦਾਂ ਤੇ ਵਾਈਨਾਂ ਨੇ ਨਾ ਵੈਸੇ, ਪਰ ਇੱਥੇ ਤੁਸੀਂ ਦੇਖਿਆ ਰੈਕ ਵੀ ਮਾੜੇ ਜਿਹੇ ਖਤਮ ਹੋਏ ਪਏ ਨੇ। ਬਾਕੀ ਡਰਿੰਕ ਤੇ ਮੈਂ ਹੋਰ ਕਿਧਰੋਂ ਮੰਗਾਉਂਦਾ। ਮੇਨ ਇੱਥੇ ਤਾਂ ਜਿਹੜਾ ਮੇਨ ਆ ਜਿਹੜੀਆਂ ਆਉਂਦੀਆਂ ਨੇ, ਉਹ ਟੋਬੈਕੋ ਆਉਂਦਾ ਇੱਥੇ ਦਾ, ਤੇ ਥੋੜ੍ਹਾ ਬਹੁਤ ਡਰਿੰਕ ਵੀ ਆਊਗੀ, ਤੁਹਾਨੂੰ ਦਿਖਾਊਂਗਾ। 7:30 ਵਜੇ ਤੱਕ ਆ ਜਾਣੀ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਸਟੋਰ ਦਾ ਟੂਰ ਤੇ ਨਾਲੇ ਸਟੋਰ ਦਾ ਬੈਕ ਸਾਈਡ ਦਾ ਵਰਕ, ਠੀਕ ਆ ਜੀ। ਮਤਲਬ ਪਿੱਛੇ ਕੀ ਕੀ ਹੁੰਦਾ ਵਾ। ਇੱਥੇ ਬਹਿਣਾ ਤੇ ਸਾਰਿਆਂ ਦਾ ਕੰਮ ਸੌਖਾ ਈ ਆ, ਪਰ ਪਿੱਛੇ ਕੀ ਕੀ ਹੁੰਦਾ ਉਹ ਤੁਹਾਨੂੰ ਅੱਜ ਦਿਖਾਵਾਂਗੇ, ਠੀਕ ਆ ਜੀ। ਚੱਲਦੇ ਚੱਲਦੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਮਿਲਦਾ ਤੁਹਾਨੂੰ ਕੋਈ ਅਰਾਊਂਡ 7:30, 7, 7:15 ਦੇ ਲਾਗੇ ਛਾਗੇ, ਠੀਕ ਹੈ ਜੀ। ਗੁੱਡ ਬਾਈ, ਗੁੱਡ ਬਾਏ ਦੀ ਲਾਲਟੇਨ। ਤੇ ਮੈਂ ਕਿਹਾ ਹੁਣ ਤੁਹਾਨੂੰ ਥੋੜ੍ਹਾ ਦਿਖਾਉਂਦੇ ਆ ਸਵੇਰੇ ਸਵੇਰੇ ਜਦੋਂ ਆਪਣੇ ਕਲਾਇੰਟ ਆਉਂਦੇ ਨੇ। ਅੱਜ ਤੇ ਵੈਸੇ ਮੀਂਹ ਦੱਸਿਆ ਹੋਇਆ ਵਾ, ਪਤਾ ਨਹੀਂ ਮੈਨੂੰ, ਮੌਸਮ ਅੱਜ ਪੂਰੀ ਦਿਹਾੜੀ ਖਰਾਬ ਆ। ਆਲਮੋਸਟ ਮੇਰੇ ਖਿਆਲ 'ਚ 70 ਤੋਂ 80% ਮੀਂਹ ਦੱਸਿਆ ਹੋਇਆ ਵਾ। ਦੇਖਦੇ ਆ ਕਿੰਨਾ ਕਲਾਇੰਟ ਰੱਬ ਸਾਨੂੰ ਦਿੰਦਾ ਵਾ, ਠੀਕ ਹੈ ਜੀ। ਇੱਥੋਂ ਤੁਸੀਂ ਦੇਖਿਓ ਸ਼ਾਟ। ਗੁੱਡ।
ਲਓ ਜੀ ਲਓ, ਆ ਗਿਆ ਤੁਹਾਡੇ ਯਾਰ ਦਾ ਟਰੱਕ ਮਾਲ ਲੈ ਕੇ, ਉਹ ਆ ਗਿਆ ਜੀ। ਹੱਸਦਾ ਈ, ਹੱਸਦਾ ਈ, ਹੱਸਦਾ ਈ। ਕਹਿੰਦਾ ਇਹ ਆਪਣਾ ਈ, ਮਤਲਬ ਡਿਲੀਵਰੀ ਜੇਹੜੀ ਕੰਪਨੀ ਐ ਨਾ, ਉਹਨਾਂ ਦਾ ਡਿਲੀਵਰੀ ਵਾਲਾ। ਇੱਕ ਟਰੱਕ ਨਹੀਂ, ਉਹਨਾਂ ਕੰਪਨੀ ਵਾਲਾ ਤਾਂ 50 ਕਿ 200, 500 ਟਰੱਕ ਹੋਣਾ, ਮੈਨੂੰ ਪਤਾ ਨਹੀਂ ਐ ਨਾ। ਥੋੜ੍ਹਾ ਸਾਈਡ ਕਰ ਦਈਏ ਕਿਉਂਕਿ ਨਾ ਉਹਨੇ ਟਰਾਲੀ ਜਿਹੀ ਅੰਦਰ ਲੈ ਕੇ ਆਣੀ ਆ, ਫੇਰ ਉਹਦੀ ਟਰਾਲੀ ਵੜਦੀ ਨਹੀਂ ਆ। ਉਹ ਚ ਪਿਆ ਸਾਰਾ ਸਮਾਨ ਆਪਣਾ। ਲਾਈਟ ਵੀ ਜਲਾ ਦਈਏ ਪਿੱਛੇ, ਕਿਉਂਕਿ ਇਹਨੇ ਸਮਾਨ ਇੱਧਰ ਈ ਲਿਆਉਣਾ ਵਾ। ਇੱਥੇ ਸਮਾਨ ਆਊਗਾ ਤੇ ਉਸ ਤੋਂ ਬਾਅਦ ਬਸ ਆਪਾਂ ਸੈੱਟ ਮੈਟ ਕਰਕੇ ਮੈਨੂੰ ਲੱਗਦਾ ਜੇ ਆਪਾਂ 9:30, 10 ਵਜੇ ਤੱਕ ਵਿਹਲੇ ਹੋ ਜਾਣਾ ਇੱਕਦਮ ਪੂਰਾ। ਆਹ ਆ ਗਈ ਆਪਣੀ ਇੱਕ ਡੇਲ ਸਮਾਨ ਦੀ ਤੇ ਦੂਜੀ ਵੀ ਆ ਰਹੀ ਐ ਡਰਿੰਕ ਵਾਲੀ। ਇਹਦੇ ਚ ਸਾਰਾ ਸਿਗਰਟਾਂ ਸੁਗਰਟਾਂ ਪਈਆਂ ਨੇ ਤੇ ਅੱਧਾ ਕੁ ਆ ਰਿਹਾ। ਸੋ ਲਓ ਜੀ, ਲਓ ਜੀ, ਸਮਾਨ ਆਪਣਾ ਆ ਗਿਆ, ਜਿੱਦਾਂ ਤੁਸੀਂ ਦੇਖ ਲਿਆ। ਮੈਂ ਵੈਸੇ ਇੱਕ ਗਾਹਕ ਆਇਆ ਸੀ ਮੇਰੇ ਕੋਲ, ਕੁਛ ਮੁੱਕਿਆ ਪਿਆ ਸੀ ਸਮਾਨ ਤੇ ਮੈਨੂੰ ਥੋੜ੍ਹੇ ਡੱਬੇ ਖੋਲ੍ਹਣੇ ਪਏ। ਮੈਂ ਪਹਿਲਾਂ ਈ ਖੋਲ੍ਹ ਤੇ ਆ ਥੋੜ੍ਹੇ ਜਿਹੇ। ਇੱਕ, ਦੋ, ਤਿੰਨ, ਚਾਰ, ਪੰਜ, ਛੇਵਾਂ ਰਹਿ ਗਿਆ, ਸੱਤਵਾਂ। ਪਿੱਛੇ ਉਹ ਥੋੜ੍ਹੀ ਡਰਿੰਕ ਪਈ ਹੋਈ ਸੀ। ਸੋ ਕਰਦੇ ਆਂ ਜੀ ਪ੍ਰੋਗਰਾਮ ਆਪਣਾ ਸ਼ੁਰੂ। ਹੁਣ ਤੁਹਾਨੂੰ ਦਿਖਾਉਂਦੇ ਆਂ ਕਰਨਾ ਕੀ ਆ। ਕਰਨਾ ਇਹ ਆ, ਸਮਾਨ ਸਾਰਾ ਕੱਢਣਾ ਪਹਿਲਾਂ ਤੇ ਇਹਦਾ ਇੱਕ ਬਿੱਲ ਆਉਂਦਾ ਵਾ, ਬਿੱਲ ਵੀ ਨਾਲ ਦੇ ਨਾਲ ਈ ਦੇ ਦਿੰਦੇ ਨੇ। ਆਹ ਬਿੱਲ ਆ ਨਾ, ਆਹ ਬਿੱਲ ਆ ਤੇ ਇਹ 'ਚ ਸਾਰਾ ਲਿਖਿਆ ਹੋਇਆ ਕੀ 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 ਆਇਆ ਵਾ, ਠੀਕ ਆ ਜੀ। ਤੇ ਪਹਿਲਾਂ ਤੇ ਇਹਨਾਂ ਸਾਰਿਆਂ ਮੈਚ ਕਰਾਂਗੇ ਵੀ ਸਾਰਾ ਸਮਾਨ ਆਪਣੇ ਕੋਲ ਆਇਆ, ਕੋਈ ਰਹਿ ਰੂਹ ਤੇ ਨਹੀਂ ਗਿਆ ਜੋ ਆਪਾਂ ਮੰਗਾਇਆ ਸੀਗਾ। ਸੋ ਤਾਂ ਕਰਕੇ ਪਹਿਲਾਂ ਪਹਿਲਾਂ ਚੈੱਕ ਕਰਦੇ ਆਂ ਵੀ ਸਾਰਾ ਓਕੇ ਆ ਕਿ ਨਹੀਂ ਆ, ਠੀਕ ਆ ਜੀ। ਫੇਰ ਉਸ ਤੋਂ ਬਾਅਦ ਬਾਹਰ ਕੱਢਾਂਗੇ ਤੇ ਬਾਹਰ ਕੱਢ ਕੇ ਤੇ ਸਿੱਧਾ ਲਾਵਾਂਗੇ ਅੱਗੇ ਇੱਥੇ ਆਹ ਜਿਹੜੀਆਂ ਜਿੰਨੀਆਂ ਖਾਲੀ ਪਈਆਂ ਨੇ, ਥੱਲੇ ਵਾਲੀਆਂ ਸਭ ਤੋਂ ਜ਼ਿਆਦਾ ਵਿਕੀਆਂ ਨੇ ਐਤਕੀਂ। ਠੀਕ ਹੈ ਜੀ, ਹੁਣ ਤੁਸੀਂ ਦੇਖੋ ਸਿਨੇਮੈਟਿਕ ਸ਼ਾਟ। ਲਓ ਜੀ, ਹੁਣ ਆਪਾਂ ਕਰਦੇ ਆਂ ਪ੍ਰੋਗਰਾਮ ਅੱਗੇ ਦਾ ਸ਼ੁਰੂ, ਕਿਉਂਕਿ ਇੱਥੇ ਦਾ ਤੇ ਸਾਰਾ ਕੰਮ ਹੋ ਗਿਆ ਵਾ, ਸਾਰਾ ਸਮਾਨ ਬਾਹਰ ਕੱਢਤਾ ਵਾ, ਅੱਗੇ ਜਾ ਕੇ ਸੈੱਟ ਕਰਨਾ। ਡਰਿੰਕ ਬਾਅਦ ਚ ਲਾਵਾਂਗੇ, ਕਿਉਂਕਿ ਆਪਣਾ ਨਾ ਪਹਿਲਾਂ ਡਰਿੰਕ ਤੇ ਆਪਣੇ ਕੋਲ ਵਾਧੂ, ਪਿੱਛੇ ਵੀ ਵਾਧੂ ਹੁੰਦੀ, ਡਰਿੰਕ ਦਾ ਕੋਈ ਏਡਾ ਮਸਲਾ ਨਹੀਂ ਪੈਂਦਾ ਵਾ। ਮਸਲਾ ਜ਼ਿਆਦਾ ਹਰ ਵੀਕ ਦੇ ਵੀਕ ਸਾਡੀ, ਮਤਲਬ ਵੀ ਟਿਊਸਡੇ ਟਿਊਸਡੇ ਟੋਬੈਕੋ ਆਉਂਦਾ ਵਾ ਤੇ ਇਹਦਾ ਇਹ ਜ਼ਿਆਦਾ ਲੋਕੀ ਖਰੀਦਦੇ ਆ, ਸਮਝਦੇ ਮੇਰੀ ਤੁਸੀਂ ਗੱਲ ਨੂੰ, ਹੈ ਨਾ? ਇਹ ਜ਼ਿਆਦਾ ਖਰੀਦਦੇ ਆ, ਡਰਿੰਕ ਡਰੁੰਕ ਦਾ ਚੱਲਦਾ ਰਹਿੰਦਾ।
ਆਹ ਜਿਹੜੀ ਚੀਜ਼ ਆ ਮੈਂ ਸਾਰੀ ਐਵਰੀ ਵੀਕ ਕਰਦਾ ਵਾਂ। ਜਿੰਨਾ ਸਮਾਨ ਆ ਮੈਂ ਪੂਰਾ ਇੱਥੇ ਆਹ ਦਰਾਜ਼ਾਂ ਦੇ ਵਿੱਚ ਰੱਖ ਦਿੰਦਾ ਵਾਂ, ਫਿਰ ਮੈਨੂੰ ਪਤਾ ਹੁੰਦਾ ਵੀ ਕਿੱਥੇ ਕਿਹੜੀ ਚੀਜ਼ ਪਈ ਆ। ਕੱਲ੍ਹ ਨੂੰ ਜਦੋਂ ਇੱਥੋਂ ਕੋਈ ਸਮਾਨ ਮੁੱਕਦਾ ਨਾ, ਫਿਲਹਾਲ ਤੇ ਮੈਂ ਚਲਾ ਦੇਣਾ, ਇੱਕ ਵਾਰੀ ਮੈਂ ਇਹਨੂੰ ਫੁੱਲ ਭਰ ਦੇਣਾ ਵਾ, ਪਰ ਜਦੋਂ ਇੱਥੋਂ ਕੋਈ ਚੀਜ਼ ਮੁੱਕਦੀ ਆ, ਮੈਨੂੰ ਪਤਾ ਕਿਹੜੇ ਕਿਹੜੇ ਦਰਾਜ 'ਚ ਪਈ, ਕਿਉਂਕਿ ਮੈਨੂੰ ਇੱਥੇ 3 ਕੁ ਸਾਲ ਹੋ ਗਏ ਆਲਮੋਸਟ ਕੰਮ ਕਰਦੇ ਨੂੰ। ਮੈਨੂੰ ਪਤਾ, ਮੈਂ ਬਸ ਦਰਾਜ ਖੋਲ੍ਹਦਾ, ਮੈਨੂੰ ਪਤਾ ਇੱਥੇ ਆਹ ਪਿਆ, ਇੱਥੇ ਆਹ ਤੇ ਇੱਥੇ ਆਹ ਪਿਆ ਵਾ। ਸੋ ਉਹ ਸੈੱਟ ਕਰਨ ਡਿਆ ਵਾਂ, ਨਾਲੇ ਤੁਹਾਨੂੰ ਮੈਂ ਕਿਹਾ ਇੱਕ ਵਾਰੀ ਦੱਸਦਾਂ। Hoi. Hallo. Sigaret ook?
Ja.
ਜਿੰਨੀ ਛੇਤੀ ਕਰਾਂਗੇ, ਓਨੀ ਛੇਤੀ ਆਪਣਾ ਕੰਮ ਮੁੱਕੂਗਾ ਤੇ ਓਨੀ ਛੇਤੀ ਆਪਾਂ ਵਿਹਲੇ ਹੋਵਾਂਗੇ ਤੇ ਕੁਝ ਦੇਖ ਸਕਾਂਗੇ। ਕੰਮ ਦੇਖਣ 'ਚ ਤੇ ਸਾਰੇ ਸੌਖੇ ਲੱਗਦੇ ਆ, ਬੰਦਾ ਆ ਗਿਆ ਦੁਕਾਨ ਤੇ ਬਹਿ ਗਿਆ, ਪਰ ਦੁਕਾਨ ਦੇ ਪਿੱਛੇ ਵਾਲਾ ਕੰਮ ਤੁਹਾਨੂੰ ਅੱਜ ਦਿਖਾਣ ਡਿਆ ਵਾਂ। ਕੀ ਕਹਿੰਦੇ ਹੁੰਦੇ ਆ, ਅੱਗੇ ਵਾਲਾ ਗੁੜ ਤੇ ਸਾਰਿਆਂ ਨੂੰ ਚੰਗਾ ਲੱਗਦਾ, ਪਰ ਪਿੱਛੇ ਨਹੀਂ ਸਾਰਿਆਂ ਨੂੰ ਪਤਾ ਹੁੰਦਾ ਕਿ ਪਿੱਛੇ ਕੀ ਬੀਤਣ ਡਈ ਆ। ਵੈਸੇ ਕੋਈ ਏਡਾ ਕੰਮ ਹੈ ਨਹੀਂ ਜਿੰਨਾ ਮੈਂ ਕਹਿਣ ਡਿਆ ਵਾਂ, ਪਰ ਇੱਕ ਚੀਜ਼ ਤੁਹਾਨੂੰ ਦੱਸ ਰਿਹਾ ਵੀ ਬੈਕ 'ਚ ਵੀ ਦੁਕਾਨ ਦੇ, ਸ਼ਾਪ ਦੇ, ਸਟੋਰ ਦੇ ਕਾਫੀ ਕੰਮ ਹੁੰਦਾ ਆਪਣਾ। ਤੈਂ ਕਰਕੇ ਆਪਾਂ ਵੀਡੀਓ ਬਣਾਈ ਆ। ਲਾਸਟ ਡੱਬਾ ਜੀ, ਉਸ ਤੋਂ ਬਾਅਦ ਫਿਰ ਰੈਕਾਂ 'ਚ ਲਾਣਾ ਸ਼ੁਰੂ ਕਰਦੇ ਆਂ ਕੰਮ। ਚਲੋ ਜੀ, ਲੋ ਜੀ, ਕਰਤਾ ਆਪਾਂ ਸਾਰੇ ਰੈਕ ਸ਼ੈਕ ਫੁੱਲ ਕਰਤੇ ਨੇ, ਜਿੱਦਾਂ ਤੁਸੀਂ ਦੇਖ ਰਹੇ ਹੋ। ਬਾਕੀ ਉੱਤੇ ਤੇ ਸਾਰਾ ਫੁੱਲ ਆ, ਉਹ ਸਮਾਨ ਹੈਗਾ ਉਹ ਉੱਧਰ ਹਾਲੀ ਪਿੱਛੇ ਪਿਆ, ਉਹ ਲਿਆਉਣਾ ਵਾ, ਉਹ ਸਾਰੀ ਇਲੈਕਟ੍ਰਿਕ ਵਾਲੀ ਹੈਗੀ ਆ। ਉਸ ਤੋਂ ਬਾਅਦ ਆ ਸਾਰਾ ਨਾਰਮਲ ਟੋਬੈਕੋ ਆ। ਆਹ ਇੱਥੇ ਚਾਰ ਜਿਹੜੀਆਂ ਖਾਲੀ ਪਈਆਂ ਵਾ, ਇਹ ਉਹਨਾਂ ਕੋਲ ਜਿੱਥੋਂ ਮੈਂ ਫਪਰੀ ਜਿਹੜੀ ਵੱਡੀ ਫੈਕਟਰੀ ਤੋਂ ਮੈਂ ਆਰਡਰ ਕੀਤਾ ਸੀਗਾ, ਉਹਨਾਂ ਕੋਲ ਖੁਦ ਕੋਲ ਨਹੀਂ ਹੈਗਾ ਸੀਗਾ ਆਰਡਰ ਦੇ ਵਿੱਚ। ਸੋ ਮੇਰੇ ਖਿਆਲ ਮੈਂ ਕਿਸੇ ਹੋਰ ਦੁਕਾਨ ਤੋਂ ਫੜ ਲਾਂਗਾ, ਉਹ ਤੇ ਨਹੀਂ ਕੋਈ ਚੱਕਰ। ਤੇ ਹੁਣ ਆਪਣਾ ਕੰਮ ਰਹਿ ਗਿਆ ਸਾਰਾ। ਕੀ ਟਾਈਮ ਹੋ ਗਿਆ? 9 ਵੱਜ ਗਏ ਨੇ। ਡੱਬੇ ਆਪਾਂ ਚਾਰ ਪੰਜ ਖਾਲੀ ਕਰਤੇ ਨੇ, ਦੋ ਤਿੰਨ ਆਹ ਰਹਿ ਗਏ ਨੇ ਤੇ ਆਹ ਥੋੜ੍ਹੀ ਡਰਿੰਕ ਆਈ ਸੀਗੀ, ਇਹ ਲਾਉਂਦੇ ਆ ਤੇ ਉਸ ਤੋਂ ਬਾਅਦ ਆਪਣਾ ਅੱਜ ਦਾ ਵੀ ਕੰਮ ਖਤਮ ਤੇ ਬਸ ਫਿਰ ਬੱਲੇ ਬੱਲੇ ਹੋ ਜਾਣੀ ਆ।
ਸੋ ਲਓ ਜੀ, ਆਪਣਾ ਆਲਮੋਸਟ ਕੰਮ ਜਿਹੜਾ ਗਿਆ ਮੁੱਕ। ਹੁਣ ਆਹ ਗੱਤੇ ਗੁੱਤੇ ਜਿਹੇ ਆ, ਇਹਨਾਂ ਨੂੰ ਕੀ ਕਰਨਾ, ਬਸ ਸੈੱਟ ਮੈਟ ਕਰਕੇ ਨਾ ਡੱਬੇ 'ਚ ਪਾ ਦਿੰਦੇ। ਪਿੱਛੇ ਗਾਰਬੇਜ ਵਾਲਾ ਡੱਬਾ ਹੈਗਾ, ਇਦਾਂ ਕਰਕੇ ਨਾ, ਤੇ ਜਗ੍ਹਾ ਘੱਟ ਘੇਰਦਾ। ਤੇ ਸਾਡੇ ਇੱਥੇ ਗੱਤਾ ਉਦਾਂ ਹੀ ਫ੍ਰੀ ਹੁੰਦਾ, ਜਿਹੜਾ ਕਾਗਜ਼, ਪੇਪਰ, ਗੱਤਾ, ਡਰਿੰਕ, ਕੋਈ ਵੀ ਇਹੋ ਜਿਹੀ ਚੀਜ਼ ਤੁਸੀਂ ਸੁੱਟਦੇ ਨਾ, ਜਿਹੜੀ ਆ ਬਲੂ ਵਾਲਾ ਬੈਗ ਆ, ਇਹ ਸਭ ਫ੍ਰੀ ਹੁੰਦਾ ਵਾ। ਸਿਰਫ ਸਾਨੂੰ ਬੈਗ ਖਰੀਦਣੇ ਪੈਂਦੇ ਆ। ਮੇਰੇ ਖਿਆਲ ਆ 20 ਕੁ, ਆਹੋ, 20 ਕੁ ਲਿਫਾਫੇ ਹੁੰਦੇ ਆ ਰੋਲ ਦੇ ਵਿੱਚ, ਤੇ I think 2 ਕੁ ਯੂਰੋ, 2, 2.5, 3 ਯੂਰੋ ਦਾ ਆਉਂਦਾ ਵਾ ਸਾਰਾ। ਹੁਣ ਸ਼ੁਰੂ ਕਰਦੇ ਆਂ ਡਰਿੰਕ ਦਾ ਕੰਮ। ਡਰਿੰਕ ਕੋਈ ਨਹੀਂ ਖਾਸ ਨਹੀਂ ਆ, ਬਾਕੀ ਤੁਹਾਨੂੰ ਦਿਖਾਤੀ ਆ। ਆਹ ਥੋੜ੍ਹੀ ਜਿਹੀ ਇੱਥੇ ਰੈੱਡ ਬੁੱਲ ਇੱਥੇ ਘੜੀ ਕੱਲ੍ਹ ਵੀ ਤੁਹਾਨੂੰ ਦਿਖਾਇਆ ਸੀਗਾ। ਇਹ ਬਲੂ, ਰੈੱਡ ਤੇ ਇੱਕ ਸਕਾਈ ਜਿਹੀ ਨਵੇਂ ਆਈ ਆ, ਮਤਲਬ ਵੀ ਨਵੀਂ, ਕੀ ਕਹਿੰਦੇ ਹੁੰਦੇ ਉਹਨੂੰ, ਨਵਾਂ ਫਲੇਵਰ ਆਇਆ ਉਹ ਆ। ਤੇ ਇੱਥੇ ਇੱਕ ਦੋ ਫਲੇਵਰ ਹੋਰ ਘੱਟ ਨੇ ਮੌਨਸਟਰ ਦੇ। ਤੇ ਥੋੜ੍ਹੀ ਜਿਹੀ ਉੱਥੇ ਵਾਈਨ ਦਾ ਕੁਛ ਹੈਗਾ ਵਾ। ਆਹ ਪਈ ਆ ਵਾਈਨ, ਆਹ ਵਾਲੀ ਵਾਈਨ ਆ। ਆਹ ਤਿੰਨੇ ਰੈੱਡ ਬੁੱਲ ਦੇ ਫਲੇਵਰ ਨੇ। ਤੇ ਆਹ ਸਭ ਤੋਂ ਵੱਡੀ ਰੈੱਡ ਬੁੱਲ ਆ, 473 ml ਦੀ। ਹਾਂ, ਇੱਕ ਵਾਰੀ ਬੰਦਾ ਪੀ ਲੇ ਨਾ, ਸਾਰੀ ਦਿਹਾੜੀ ਭੱਜਿਆ ਫਿਰਦਾ ਵਾ। ਬਾਕੀ ਥੱਲੇ ਮੌਨਸਟਰ ਐਪਲ, ਮੌਨਸਟਰ ਨਾਰਮਲ ਤੇ ਮੌਨਸਟਰ ਹੈਮਿਲਟਨ ਇਹ ਆ। ਯਾਰ, ਇਹ 'ਚ ਵੀ ਕੁਛ ਹੈਗਾ, ਮੈਂ ਦੇਖਿਆ ਹੀ ਨਹੀਂ, ਪਤਾ ਨਹੀਂ ਕੀ ਆ, ਧਿਆਨ 'ਚ ਨਹੀਂ ਰਿਹਾ। ਅੰਦਰ ਮੈਂ ਸੋਚਿਆ ਕਿਤੇ ਆਹੀ ਵਾਲੇ ਨੇ, ਤੇ ਦੇਖਦਾ ਹਾਂ, ਚਲੋ ਵੀ ਖੋਲ੍ਹ ਕੇ, ਉਹ 'ਚੋਂ ਕੀ ਹੋ ਸਕਦਾ ਉਹ 'ਚ, ਪਤਾ ਨਹੀਂ ਮੈਂ ਕੀ ਮੰਗਾਇਆ, ਕੀ ਨਹੀਂ ਮੰਗਾਇਆ। ਹਾਂ, ਉਹ ਹੋ ਸਕਦਾ ਖਾਣ ਵਾਲਾ, ਬੀਫੀ ਰੋਲਸ ਹੋ ਸਕਦੇ ਆ। ਚਲੋ ਚੈੱਕ ਕਰਕੇ ਤੁਹਾਨੂੰ ਦੱਸਦਾ। ਰੈੱਡ ਬੁੱਲ ਦਾ ਸਾਈਜ਼ ਵੇਖੋ ਭਰਾਵਾ। ਤਿੰਨ, ਉਹ ਖੁੱਲ੍ਹ ਜਾ। ਤਿੰਨ ਤਰ੍ਹਾਂ ਦੀਆਂ ਰੈੱਡ ਬੁੱਲ ਆਉਂਦੀਆਂ, ਤੁਹਾਨੂੰ ਦਿਖਾਨਾ। ਆਹ ਸਭ ਤੋਂ ਵੱਡੀ ਵਾਲੀ ਆ, ਆਲਮੋਸਟ ਪੂਰਾ ਮੇਰਾ ਹੱਥ, ਮਤਲਬ ਥੋੜ੍ਹਾ ਜਿਹਾ ਥੱਲੇ ਲਾ ਲਓ। ਇਹ ਕਿਸੇ ਨੇ ਇੱਕ ਨੇ ਪੀਤੀ ਹੋਵੇ ਨਾ, ਸਾਰੀ ਦਿਹਾੜੀ ਭੱਜੀ ਫਿਰੂਗਾ। ਤੁਹਾਨੂੰ ਦਿਖਾਨਾ, ਤਿੰਨ ਸਾਈਜ਼ ਆਉਂਦੇ ਇਹ 'ਚ। ਆਹ ਸਭ ਤੋਂ ਛੋਟਾ, ਉਹ ਤੋਂ ਵੱਡਾ, ਆਹ ਮਿਡਲ ਵਾਲਾ ਵਾ, ਆਹ ਸਭ ਤੋਂ ਵੱਡਾ ਵਾ। ਬਾਕੀ ਵੀ ਲਿਆ ਕੇ ਰੱਖਦੇ ਆਂ। ਹਾਂਜੀ।
<laughs>
ਇਹ ਕਹਿਣ ਡਿਆ ਵੀ ਮੈਂ ਕੱਲਾ ਹੀ ਗੱਲਾਂ ਮਾਰੀ ਜਾਣ ਡਿਆ ਵਾਂ। ਕਹਿੰਦਾ ਆਹੋ, ਕੱਲਾ ਹੀ ਗੱਲਾਂ ਮਾਰੀ ਜਾਂਦਾ, ਇਹ ਨਹੀਂ ਪਤਾ ਵਲੌਗ ਬਣਾਉਣ ਡਿਆ। ਬਾਬਾ ਕਹਿੰਦਾ ਸ਼ੁਦਾਈ ਹੋ ਗਿਆ ਭਰਾ, ਕੱਲਾ ਹੀ ਗੱਲਾਂ ਮਾਰੀ ਜਾਂਦਾ। ਮੈਂ ਕਿਹਾ ਭਰਾਵਾ ਵਲੌਗ ਬਣਾਉਣ ਡਿਆ, ਪਰ ਉਹਨੂੰ ਬਾਬੇ ਨੂੰ ਨਹੀਂ ਪਤਾ ਮੈਂ ਵਲੌਗ ਬਣਾਉਣ ਡਿਆ।
Wat staat hier aan het zeggen?
Het is een film aan het maken.
Ah, film, ah.
Je kent het, je weet het toch, ik doe dat.
Ja.
Ik zie één keer in mijn winkel ook.
Nee, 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 ik ken niet Punjab.
<laughs> ਬਾਬੇ ਨਾਲ punjabi, ਮੈਂ ਪੁੱਛਦਾ ਬਾਬੇ ਨੂੰ। punjabi?
Alsjeblieft, ja.
ਬਾਬੇ ਨੂੰ punjabi ਨਹੀਂ ਆਉਂਦੀ। ਚਲੋ ਮੈਂ ਆਪਣੀ ਡਰਿੰਕ ਲਾਵਾਂ, ਉਸ ਤੋਂ ਬਾਅਦ ਤੁਹਾਨੂੰ ਮਿਲਦਾ ਹੁਣ। ਸੋ ਲਓ ਜੀ, ਲਓ ਜੀ, ਕਰਤਾ ਸਾਰਾ ਚੈਟ ਮੈਟ ਕੰਮ ਪੂਰਾ। ਜਿੰਨਾ ਖਲਾਰਾ ਸੀ ਸਾਂਭਤਾ ਵਾ। ਪਿੱਛੇ ਸਾਡਾ ਇੱਥੇ ਗਾਰਬੇਜ ਵੀ ਹੈਗਾ ਵਾ ਸਾਰਾ, ਉੱਥੇ ਜਿਹੜਾ ਵੀ ਉਹ ਸੀਗੇ ਗੱਤੇ ਗੁੱਤੇ ਸਭ ਸੁੱਟ ਤੇ ਆ, ਸਮਾਨ ਇੱਥੇ ਸਭ ਕਲੀਅਰ ਕਰਤਾ ਵਾ। ਅੱਗੇ ਡਰਿੰਕ ਵੀ ਸਾਰੀ ਫੁੱਲ ਹੋ ਗਈ ਆ। ਚਲੋ ਮਾੜੀ ਮੋਟੀ ਜਿਹੜੀ ਖਾਲੀ ਹੋਣੀ ਤੇ ਹੋਣੀ ਆ, ਗਾਹਕ ਆਉਂਦਾ ਜਾਂਦਾ ਰਹਿੰਦਾ ਵਾ। ਮੈਂ ਇਹਨੂੰ ਫੁੱਲ ਨਹੀਂ ਰੱਖ ਸਕਦਾ ਦਿਹਾੜੀ ਦੇ ਵਿੱਚ। ਇਹ ਵੀ ਸਾਰਾ ਰੈਕ ਫੁੱਲ ਕਰਤਾ ਵਾ, ਸਾਰੀ ਫੁੱਲ ਕਰਤੀ ਦੁਕਾਨ। ਇਹ ਸਾਡਾ ਹੁਣ ਅੱਜ ਕੀ ਆ, ਟਿਊਜ਼ਡੇ ਆ, ਟਿਊਜ਼ਡੇ 2 ਤਰੀਕ ਆ। ਇਹ ਹਰ ਵੀਕ ਇੱਧਰ ਰਹਿੰਦਾ ਵਾ, ਹਰ ਵੀਕ 'ਚ ਨਵੀਂ ਡਿਲੀਵਰੀ ਆਉਂਦੀ ਆ, ਹਰ ਵੀਕ 'ਚ ਸਮਾਨ ਮੁੱਕਦਾ ਵਾ। ਸੋ ਇਹ ਕੰਟੀਨਿਊ ਚੱਲਦਾ ਹੀ ਰਹਿੰਦਾ ਵੈਸੇ ਤੇ। ਸੋ ਮਿਲਦਾ ਤੁਹਾਨੂੰ ਥੋੜ੍ਹੀ ਦੇਰ ਤੱਕ, ਹੁਣ ਮੈਂ ਲੈਣ ਲੱਗਾ ਰੈਸਟ, ਕੰਮ ਬਹੁਤ ਜ਼ਿਆਦਾ ਕਰਤਾ ਆਪਾਂ ਤੇ ਕੌਫੀ ਪੀਂਦੇ ਆ ਇੱਕ ਵਧੀਆ ਜਿਹੀ। ਹਾਂ। ਤੇ ਐਨਰਜੀ ਮਿਲਦੀ ਐ, ਐਨਰਜੀ, ਐਨਰਜੀ ਸੇ ਐਨਰਜੀ ਮਿਲੇਗੀ। ਕੀ ਲਿਖਿਆ ਵਾ? I am hot. ਇਹ ਦਿਨ ਦੀ ਸ਼ਾਮ ਆ। ਮੈਂ ਵੈਸੇ ਸੋਚ ਰਿਹਾ ਇਹ ਵਲੌਗ ਕੰਟੀਨਿਊ ਕਰਾਂਗਾ। ਪਤਾ ਨਹੀਂ ਦੁਪਹਿਰ ਤੋਂ ਬਾਅਦ ਨਾ 3-4 ਵਜੇ ਤੋਂ ਬਾਅਦ ਸਿਰ ਥੋੜ੍ਹਾ ਭਾਰੀ ਭਾਰੀ ਲੱਗਣ ਲੱਗ ਗਿਆ ਸੀ ਤੇ ਹੁਣ ਏਦਾਂ ਲੱਗਦਾ ਜਿੱਦਾਂ ਨਾ ਉਲਟੀ ਜਿਹੀ ਆਉਣ ਨੂੰ ਕਰਦੀ, ਏਦਾਂ ਹੋ ਰਿਹਾ ਤੇ ਮੈਂ ਵਲੌਗ ਨਹੀਂ ਬਣਾ ਰਿਹਾ ਤਾਂ ਕਰਕੇ। ਤੇ ਵਲੌਗ ਹੁਣ ਕੱਲ੍ਹ ਨੂੰ ਦੇਖਦੇ ਆਂ, ਕੱਲ੍ਹ ਨੂੰ ਕੰਟੀਨਿਊ ਕਰਾਂਗੇ ਜਾਂ ਫਿਰ ਮੈਂ ਵਲੌਗ ਨੂੰ ਐਂਡ ਕਰ ਦਾਂਗਾ, ਦੇਖ ਲਾਂਗੇ ਜਿੱਦਾਂ ਦਾ। ਮੈਨੂੰ ਪਤਾ ਨਹੀਂ ਕੋਈ ਕਿੰਨਾ ਬਣਿਆ ਨਹੀਂ ਬਣਿਆ, ਮੈਨੂੰ ਕੁਛ ਨਹੀਂ ਪਤਾ ਹਾਲੀ। ਤੇ ਮੈਂ ਇਸ ਟਾਈਮ ਘਰ ਨੂੰ ਜਾ ਰਿਹਾ, 5:30 ਹੋ ਗਏ, ਦੇਖ ਲੈ 6 ਕੁ ਵਜੇ ਤੱਕ ਘਰੇ ਪਹੁੰਚ ਜਾਣਾ। ਠੀਕ ਹੈ ਜੀ। ਚੜੇ ਗਿਆ, ਤੁਹਾਨੂੰ ਤਰੀਕ ਦੱਸਾਂਗਾ ਕਿਹੜੀ। ਉਦਣ ਨਾ ਸਾਡੇ ਇੱਥੇ ਮੁਹੱਲੇ 'ਚ ਅੱਗ ਲੱਗ ਗਈ ਸੀ ਆ ਘਰ ਨੂੰ। ਦੇਖ ਰਹੇ ਹੋਣੇ ਕਿੱਦਾਂ ਇੱਕਦਮ ਉੱਤੇ ਤੱਕ ਸੜਿਆ ਪਿਆ ਵਾ। ਇਹਦੇ ਗੱਡੀ ਵੀ ਖਲੋਤੀ ਸੀ ਮਰਸਡੀ, ਉਹ ਵੀ ਸਾਰੀ ਜਲ ਗਈ ਵਿਚਾਰੀ। ਇਹ ਇੱਥੇ ਖਲੋਤੀ ਸੀ ਮਰਸਡੀ, ਪਤਾ ਨਹੀਂ ਤੁਹਾਨੂੰ ਦਿਖਣੀ ਕਿ ਨਹੀਂ ਦਿਖਣੀ। ਆਹ ਘਰ ਸਾਰਾ ਅੱਗ ਲੱਗ ਗਈ ਇਹਨੂੰ। ਚਲੋ ਠੀਕ ਆ ਜੀ, ਮੈਂ ਸੱਚ ਪਿੱਛੇ ਗੱਡੀ ਆਣ ਡਈ ਸੀ, ਤਾਂ ਕਰਕੇ ਮੈਂ ਜ਼ਿਆਦਾ ਸ਼ੂਟ ਨਹੀਂ ਕਰ ਛੱਡਿਆ। ਉਹਨੇ ਗੱਡੀ ਉੱਤੇ ਚੜ੍ਹਾ ਕੇ ਰੱਖੀ ਹੋਈ ਪਿੱਛੇ ਵਾਲੇ ਨੇ। ਚਲੋ ਜੀ, ਹੁਣੇ ਘਰੇ ਪਹੁੰਚਿਆ ਵਾਂ ਤੇ ਮੈਂ ਸੋਚਦਾ ਵਲੌਗ ਨੂੰ ਇੱਥੇ ਐਂਡ ਕਰਦੇ ਆਂ। ਤੁਸੀਂ ਅੱਜ ਦੇਖਿਆ ਆਪਾਂ ਸ਼ਾਪ ਦੀ, ਬਿਹਾਈਂਡ the shop ਕੀ ਕੀ ਕੰਮ ਹੁੰਦੇ ਨੇ, ਹੋਰ ਵੀ ਬਹੁਤ ਹੁੰਦੇ ਨੇ। ਇਹ ਤੇ ਸਿਰਫ ਮੈਂ ਤੁਹਾਨੂੰ ਇੱਕ ਸਿਰਫ ਛੋਟਾ ਨੁਸਖਾ ਹੀ ਦੱਸਿਆ ਵਾ ਡਿਲੀਵਰੀ ਦਾ। ਡਿਲੀਵਰੀ ਹੁੰਦੀ ਆ, ਉਹਨੂੰ ਆਪਾਂ ਸੈਟਿੰਗ ਕਰੀ ਦੀ। ਇਹ ਵੀਕਲੀ ਦਾ ਵੀਕਲੀ ਦਾ ਕੰਮ ਆ। ਕੱਲ੍ਹ ਇੱਕ ਹੋਰ, ਉਹ ਵੀ ਵੀਕਲੀ ਦਾ ਵੀਕਲੀ ਕੰਮ ਆ, ਪਰਸੋਂ, ਮਤਲਬ ਹਰ ਇੱਕ ਦਿਨ 'ਚ ਕੋਈ ਨਾ ਕੋਈ ਕੰਮ ਹੁੰਦਾ ਜਿਹੜਾ ਆਪਾਂ ਕਰੀਦਾ ਵਾ। ਤੇ ਜੇ ਆਪਾਂ ਨਾ ਕਰੀਏ ਤੇ ਫਿਰ ਉਹ ਕੰਮ ਵੱਧਦਾ ਜਾਂਦਾ, ਡਸਟਿੰਗ ਦਾ, ਫਲਾਣੇ ਦਾ, ਢਿੰਗੜੇ ਦਾ, ਹੋਰ ਬਿਲਿੰਗ ਸ਼ਿਲਿੰਗ ਜੋ ਬਹੁਤ ਕੁਛ ਹੁੰਦਾ ਵਾ। ਸੋ ਥੋੜ੍ਹਾ ਜਿਹਾ ਬੈਟਰ ਫੀਲ ਹੋ ਰਿਹਾ ਜਦੋਂ ਮੈਂ ਉੱਥੋਂ ਚੱਲਿਆ ਦੁਕਾਨ ਤੋਂ। ਤੇ ਪਰ ਮੈਂ ਕਿਹਾ ਛੱਡ, ਹੁਣ ਵਲੌਗ ਜਿਹੜਾ ਹੋ ਗਿਆ ਹੋ ਗਿਆ, ਇੱਥੇ ਐਂਡ ਕਰਦੇ ਆਂ। ਹੋਪ ਤੁਹਾਨੂੰ ਆਹ ਵੀ ਵਲੌਗ ਵਧੀਆ ਲੱਗਾ ਹੋਵੇਗਾ। ਵਧੀਆ ਲੱਗਾ ਤੁਹਾਨੂੰ ਪਤਾ ਕੀ ਕਰਨਾ ਜੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਟਰਾਈ ਕਰ ਰਿਹਾ ਜੀ ਬੈਸਟ ਤੋਂ ਬੈਸਟ ਦੇਣ ਦੀ, ਤੇ ਤੁਸੀਂ ਵੀ ਆਪਣੀ ਬੈਸਟ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਓਕੇ ਜੀ, ਬਾਏ ਬਾਏ, ਟਾਟਾ, ਰੱਬ ਰਾਖਾ ਤੇ ਚੜ੍ਹਦੀ ਕਲਾ ਚ ਰਹੋ ਜੀ। Bye bye, love you.